ਕਬੀਰ ਮਾਇ ਮੂੰਡਉ ਤਿਹ Guru ਕੀ ਜਾ ਤੇ ਭਰਮ ਨਾ ਜਾਏ। ਆਪ ਡੂਬੇ ਚਹੁ ਵੇਦ ਮਹਿ ਚੇਲੇ ਦੀਏ ਬਹਾਏ।
ਕਬੀਰ ਕਹਿੰਦਾ ਮਾਈ ਮੁੰਡੋ ਤੇ Guru ਕੀ, ਉਹ Guru ਬਣਿਆ ਬੈਠਾ ਪੰਡਤ ਬਾਹਮਣ Guru ਹੈ ਜਗਤ ਕਾ, ਇੱਕ ਬਣਿਆ ਬੈਠਾ ਗੋਰਖਨਾਥ Guru.
ਜਗਤ ਕਾ।
ਜੋਗੀਆਂ ਦਾ Guru ਤਾਂ ਗੋਰਖਨਾਥ ਹੈ, ਪੰਡਤਾਂ ਨੇ Guru ਸੰਸਾਰ ਨੇ ਬਣਾਇਆ ਪੰਡਤ ਨੂੰ। ਦੋ Guru ਨੇ। Guru ਕਹਿੰਦਾ ਕੋਈ ਵੀ ਹੋਵੇ, ਕਬੀਰ ਕਹਿੰਦਾ ਮੈਨੂੰ ਕੋਈ ਫਰਕ ਨਹੀਂ, ਪਰ ਜਿਹੜਾ ਭਰਮ ਦਾ ਨਾਸ ਨਹੀਂ ਕਰ ਰਿਹਾ, ਦੁਨੀਆ ਦੇ ਭਰਮ ਦਾ ਨਾਸ ਨਹੀਂ ਕਰ ਰਿਹਾ, ਉਹਦੀ ਮਾਂ ਦਾ ਸਿਰ ਮੁੰਨ ਦਿਓ। Guru ਬਣਿਆ ਬੈਠਾ। ਮਾਂ ਦਾ ਸਿਰ ਦਾ ਮਤਲਬ ਹੈ ਮਾਂ ਹੁੰਦੀ ਹੈ ਮੱਤ। ਜੇ Guru ਦੀ ਭਲਾ ਮਾਂ ਨਾ ਹੋਵੇ, Guru ਦਾ ਹੋਵੇ ਸੌ ਸਾਲ ਦਾ, ਮਾਂ ਉਹਦੀ ਹੋਵੇ ਨਾ, ਫਿਰ ਕਿਹਦਾ ਮੰਨੋਗੇ? ਜਾਂ ਪਤਾ ਹੀ ਨਾ ਹੋਵੇ ਕਿੱਥੋਂ ਹੈ, ਕੌਣ ਇਹਦੀ ਮਾਂ ਹੈ। ਕਬੀਰ ਦੀ ਖੁਦ ਮਾਂ ਦਾ ਪਤਾ ਨਹੀਂ ਸੀ, ਕਹਿੰਦੇ ਇਹ ਤਾਂ ਪੈਦਾ ਹੋਇਆ ਮਿਲਿਆ ਸੀ ਬਾਹਰੋਂ। ਗੱਲ ਮੱਤ ਮਾਤਾ ਹੁੰਦੀ ਹੈ, ਜਿਹੜੀ ਮੱਤ ਹੈ ਉਹਨੇ ਧਾਰਨ ਕੀਤੀ, ਜਿਹਨੇ ਉਹਨੂੰ Guru ਬਣਾਇਆ, ਜਿਹਦੀ ਵਜ੍ਹਾ ਨਾਲ Guru ਹੈ। ਜਦੋਂ ਭਰਮ ਦਾ ਨਾਸ ਨਹੀਂ ਕਰ ਸਕਦਾ, ਉਹ ਮੱਤ ਦੀਆਂ ਕਮਜ਼ੋਰੀਆਂ ਜ਼ਾਹਰ ਕਰ ਦੋ। ਉਹ ਮੱਤ ਜੋ ਕੋ ਤੁਹਾਨੂੰ ਖਿਆਲ, ਮੱਤ ਖਿਆਲ ਦੇ ਰਹੀ ਹੈ, ਖਿਆਲ ਕੱਟ ਦੋ ਸਾਰੇ, ਸਿਰ ਮੁੰਨ ਦੋ, ਖਿਆਲ ਹੀ ਕੱਟ ਦੋ ਸਾਰੇ, ਸਾਰੇ ਖਿਆਲ ਕੱਟ ਕੇ ਰੱਖਤੇ। ਜੋ ਪੇਸ਼ ਕੀਤਾ ਗਿਆਨ, ਜੋ ਖੋਪੜੀ ਚੋਂ ਗਿਆਨ ਨਿਕਲਿਆ ਇਹਨਾਂ ਲੋਕਾਂ ਦੇ, ਇਹ ਸਾਰਾ ਖੋਪੜੀ ਚੋਂ ਪੈਦਾ ਹੋਇਆ ਹੋਈਆਂ ਮੱਤਾਂ ਹੈ, ਸ਼ੈਤਾਨ ਦੀਆਂ ਪੈਦਾ ਮੱਤਾਂ ਨੇ ਪੈਦਾ ਕੀਤੀਆਂ ਹੋਈਆਂ। ਥੋੜਾ ਬਹੁਤ ਸ਼ੈਤਾਨ ਦਾ ਜ਼ਰੂਰ ਅਸਰ ਹੈ ਇਹਦੇ ਵਿੱਚ। ਜਿੱਥੇ ਝੂਠ ਹੈ ਨਾ ਮੱਤ ਵਿੱਚ ਆ ਕੇ, ਉੱਥੇ ਸ਼ੈਤਾਨ ਹੈ, ਉੱਥੇ ਉੱਥੇ ਸ਼ੈਤਾਨ ਦਾ ਅਸਰ ਹੈ। ਸਾਰੇ ਠੀਕ ਹੈ, ਜਿੱਥੇ ਆ ਕੇ ਮੱਤ ਅੜ ਗਈ ਨਾ ਸੱਚ ਤੋਂ, ਉੱਥੇ ਸ਼ੈਤਾਨ ਆ ਗਿਆ। ਜਿੱਥੇ ਜਾ ਕੇ ਸੱਚ ਤੋਂ ਦਿਸ਼ਾਹੀਨ ਕਰ ਰਿਹਾ ਹੈ ਮੱਤ ਨੂੰ, ਉਹ ਸ਼ੈਤਾਨ ਹੈ ਉੱਥੇ। ਉਹ ਨਹੀਂ ਮੰਨ ਰਿਹਾ, ਸ਼ੈਤਾਨ ਨਹੀਂ ਮੰਨਣ ਦਿੰਦਾ। ਹੁਣ ਮਨ ਸ਼ੈਤਾਨ ਹੈ, ਸ਼ੈਤਾਨ ਨਹੀਂ ਹੋਰ ਕੁਝ ਹੁੰਦਾ, ਇਹ ਮਨੇ ਸ਼ੈਤਾਨ ਹੈ। ਮਨ ਮੱਤਾਂ ਸ਼ੈਤਾਨ ਦੀਆਂ ਮੱਤਾਂ ਨੇ। ਇੱਕ ਇਨਸਾਨ ਹੈ ਇਹਦੇ ਵਿੱਚ, ਇੱਕ ਸ਼ੈਤਾਨ ਹੈ। ਮਨ ਸ਼ੈਤਾਨ ਹੈ, ਅੰਦਰ ਅੰਦਰ ਇਨਸਾਨ ਹੈ, ਬਾਹਰ ਸ਼ੈਤਾਨ ਹੈ। ਤ੍ਰਿਕੁਟੀ 'ਚ ਰਹਿਣ ਵਾਲਾ ਸ਼ੈਤਾਨ ਹੈ, ਹਾਰਟ ਚਲਾਉਣ ਵਾਲਾ ਇਨਸਾਨ ਹੈ। ਅੰਦਰ ਰਾਮ ਹੈ, ਰਾਮ ਇਨਸਾਨ ਹੈ, ਜਿਹੜਾ ਮਨ ਹੈ ਉਹ ਸ਼ੈਤਾਨ ਹੈ।
ਕ੍ਰਿਸ਼ਨ ਸ਼ੈਤਾਨ।
ਦਿਮਾਗ 'ਚ ਬੈਠਾ ਹੈ, ਦਿਮਾਗ ਸੰਸਾਰ ਨਾਲ ਜੁੜਿਆ ਹੈ, ਸੰਸਾਰ ਸ਼ੈਤਾਨ ਦਾ ਰਾਜ ਹੈ, ਸ਼ੈਤਾਨ ਸੰਸਾਰ 'ਚ ਰਹਿਣ ਵਾਲਾ ਹੈ। ਸੰਸਾਰ ਜੀ ਸ਼ੈਤਾਨ ਦਾ ਲੱਗਦਾ, ਇਨਸਾਨ ਦਾ ਜੀ ਇਨਸਾਨ ਦੇ ਮਤਲਬ ਦਾ ਹੀ ਸੰਸਾਰ ਹੈ ਨਹੀਂ। ਸੰਸਾਰ ਇਨਸਾਨ ਦੇ ਮਤਲਬ ਦਾ ਨਹੀਂ ਹੈ, ਸ਼ੈਤਾਨ ਦੇ ਮਤਲਬ ਦਾ। ਜਿਹੜੇ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਇਨਸਾਨ ਸਮਝਦੇ ਨੇ, ਉਹ ਬੜੇ ਧੋਖੇ 'ਚ ਨੇ, ਸ਼ੈਤਾਨ ਨੇ ਅਸਲ 'ਚ ਉਹ। ਜਿਹੜੇ ਆਪਣੇ ਆਪ ਨੂੰ ਸੰਸਾਰ ਦੇ ਵਿੱਚ ਸ਼ੈਤਾਨ ਨਹੀਂ ਸਮਝਦੇ, ਸੰਸਾਰ ਨਾਲ ਜੁੜੇ ਹੋਏ ਨੇ, ਸੰਸਾਰ ਦੇ ਭਲੇ ਦੀ ਗੱਲ ਕਰ ਕਰ ਰਹੇ ਨੇ, ਅਸੀਂ ਭਲਾ ਕਰ ਰਹੇ ਹਾਂ, ਉਹ ਵੀ ਸ਼ੈਤਾਨ ਕਰ ਤਾਂ ਸਕਦਾ ਹੀ ਨਹੀਂ ਕੋਈ ਕੁਛ। ਉਹ ਵੀ ਸਿੱਖਿਆ ਸ਼ੈਤਾਨ ਦੀ ਉਹ ਹੈ, ਜਬ ਲਗ ਜਾਣੇ ਮੈਂ ਕੁਛ ਕਰਤਾ
ਤਬ ਲਗ ਗਰਭ ਜੋਨ ਮੈਂ ਫਿਰਤਾ,
ਤਬ ਲਗ ਗਰਭ ਜੋਨ ਮੈਂ ਫਿਰਤਾ। ਗਰਭ ਜੋਨ 'ਚ ਸ਼ੈਤਾਨ ਨੂੰ ਸਜ਼ਾ, ਇਨਸਾਨ ਨੂੰ ਤਾਂ ਗਰਭ ਜੋਨ 'ਚ ਪਾਇਆ ਨਹੀਂ ਜਾ ਸਕਦਾ। ਇਨਸਾਨ ਵਾਸਤੇ ਤਾਂ ਸਜ਼ਾ ਹੁੰਦੀ ਨਹੀਂ। ਗਰਭ ਜੋਨ ਦੇ ਵਿੱਚ ਪਾਉਣਾ ਜਿਹੜਾ ਪੈਣਾ, ਸ਼ੈਤਾਨ ਪਾਇਆ ਜਾ ਸਕਦਾ, ਇਨਸਾਨ ਨੂੰ ਗਰਭ ਜੋਨ 'ਚ ਨਹੀਂ ਪਾਇਆ ਜਾ ਸਕਦਾ। ਦੂਜਿਆਂ ਨਾਲੋਂ ਚੰਗੇ ਹੋਣ ਕਰਕੇ ਆਪਣੇ ਆਪ ਨੂੰ ਇਨਸਾਨ ਮੰਨਦੇ ਨੇ ਉਹ, ਲੇਕਿਨ ਇਨਸਾਨ ਉਹ ਨਹੀਂ ਹਨ, ਹੈ ਉਹ ਵੀ ਸ਼ੈਤਾਨ ਹੈ। ਜਿੱਦਣ ਉਹਨਾਂ ਨੇ ਆਪਣੇ ਅੰਦਰ ਸ਼ੈਤਾਨੀ ਨੂੰ ਸਮਝ ਲਿਆ, ਉਦੋਂ ਇਨਸਾਨ ਬਣ ਜਾਣਗੇ। ਆਪਣੇ ਅੰਦਰ ਨਹੀਂ ਝਾਕੇ, ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰਕੇ ਦੇਖਿਆ ਨਹੀਂ ਉਹਨਾਂ ਨੇ ਵੀ ਅਸੀਂ ਵੀ ਸ਼ੈਤਾਨ ਕਿਉਂ ਆ।
ਸਿਰ ਨੀਵਾਂ ਕਰ
ਜਿਹੜਾ ਆਦਮੀ ਸੱਚ ਨੂੰ ਸੌ ਫੀਸਦੀ ਐਕਸੈਪਟ ਨਹੀਂ ਕਰਦਾ, ਉਹ ਸ਼ੈਤਾਨ ਨਹੀਂ ਕਰਨ ਦਿੰਦਾ ਉਹਨੂੰ। ਉਹਦੇ ਅੰਦਰ ਸ਼ੈਤਾਨ ਜਿਉਂਦਾ, ਜੇ ਜਿਉਂਦਾ ਥੋੜਾ ਜਿਹਾ ਸ਼ੈਤਾਨ ਜਿਉਂਦਾ। ਜਿੰਨਾ ਚਿਰ ਸ਼ੈਤਾਨ ਜਿਉਂਦਾ, ਓਨਾ ਚਿਰ ਸੱਚ ਨੂੰ ਐਕਸੈਪਟ ਨਹੀਂ ਕਰਦਾ। ਜਿੱਦਣ ਸ਼ੈਤਾਨ ਮਰ ਗਿਆ, ਸੱਚ ਐਕਸੈਪਟ ਕਰ ਲੂਗਾ। ਸੱਚ ਐਕਸੈਪਟ ਸੌ ਫੀਸਦੀ ਜਦ ਕਰੂਗਾ ਜਦ ਮਨ ਮਰ ਜਾਂਦਾ। ਮਨ ਕੀ ਹੈ? ਮਨ ਮਰ ਜਾਂਦਾ। ਇਹ ਮਨ ਜਾਂ ਜਿੱਤਿਆ ਜਾਂਦਾ, ਹਾਰ ਮੰਨ ਜਾਂਦਾ ਜਾਂ ਮਰ ਜਾਂਦਾ। ਨਾ ਸ਼ੈਤਾਨ ਹਾਰ ਮੰਨਦਾ, ਇਹਦਾ ਹਾਰ ਮੰਨਣਾ ਹੀ ਮਰਨਾ ਹੈ ਅਸਲ 'ਚ। ਮਨ ਕੇ ਹਾਰੇ ਜੀਤ ਹੈ। ਮਨ ਤਾਂ ਸ਼ੈਤਾਨ, ਜਿਹਦਾ ਮਨ ਜਿਉਂਦਾ ਉਹ ਸੱਚ ਨੂੰ ਨਹੀਂ ਮੰਨਦਾ। ਜਦ ਮਨ ਮਰ ਜਾਂਦਾ, ਸੱਚ ਨੂੰ ਠੱਕ ਮੰਨ ਲੈਂਦਾ, ਠੜਕ ਮੰਨ ਲੈਂਦਾ ਸੱਚ। ਇਨਸਾਨ ਇਨਸਾਨ ਹੈ ਅੰਦਰ, ਪਰ ਸ਼ੈਤਾਨ ਇਨਸਾਨ ਤੇ ਭਾਰੂ ਹੈ।
ਮਨ ਭਾਰੂ ਹੈ ਚਿੱਤ ਉੱਤੇ, ਇਨਸਾਨ ਤੇ ਸ਼ੈਤਾਨ ਭਾਰੂ ਹੈ, ਸੱਚ ਨੂੰ ਨਹੀਂ ਮੰਨਣ ਦਿੰਦਾ। ਇਹ ਜਦ ਪਤਾ ਲੱਗੂ ਜਾਂ ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰਕੇ ਦੇਖੂਗਾ, ਵਰਨਾ ਨਹੀਂ ਪਤਾ ਲੱਗਣਾ ਕਿਸੇ ਨੂੰ ਵੀ। ਇਹ ਸਲਾਹ ਦਿੱਤੀ ਸੀ, ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰ ਦੇਖ।
ਸਿਰ ਨੀਵਾਂ ਕਰ
ਜਿਹਨੇ ਦੇਖ ਲਿਆ ਆਪਣੇ ਅੰਦਰ ਸ਼ੈਤਾਨ, ਉਹ ਸ਼ੈਤਾਨ ਨੂੰ ਕਾਬੂ ਕਰ ਲੂਗਾ, ਨਹੀਂ ਤਾਂ ਸ਼ੈਤਾਨ ਆਪਣੇ ਆਪ ਨੂੰ ਇਨਸਾਨ ਡਿਕਲੇਅਰ ਕਰੀ ਫਿਰਦਾ। ਸ਼ੈਤਾਨ ਤਾਂ ਵਰਦੀ ਇਨਸਾਨ ਵਾਲੀ ਪਾਈ ਫਿਰਦਾ, ਉਹ ਤਾਂ ਧਰਮ ਦੀ ਵਰਦੀ ਪਾਈ ਫਿਰਦਾ ਸ਼ੈਤਾਨ ਤਾਂ। ਉਹ ਤਾਂ ਕੰਨਾਂ 'ਚ ਕੁੰਡਲ ਪਾਈ ਫਿਰਦਾ, ਉੱਪਰ ਲਾਲ ਜੜੇ ਹੋਏ ਨੇ। ਉਹ ਤਾਂ ਢਾਈ ਤਿੰਨ ਫੁੱਟੀ ਤਲਵਾਰ ਪਾਈ ਫਿਰਦਾ ਉਹਦਾ ਸ਼ੈਤਾਨ। ਉਹਨੇ ਤਾਂ ਬਾਣਾ ਭੇਖ ਪਾਇਆ ਹੋਇਆ ਇਨਸਾਨ ਦਾ। ਇਨਸਾਨ ਆਪ ਨਹੀਂ ਬਣਿਆ, ਇਨਸਾਨ ਬਣਾ ਕੇ ਕਿਵੇਂ ਦਊ ਕਿਸੇ ਨੂੰ? ਇਨਸਾਨ ਤਾਂ ਆਪ ਨਹੀਂ ਬਣਿਆ ਉਹ। ਸ਼ੈਤਾਨ ਨਹੀਂ ਬਾਹਰ ਜਾਣ ਦੇ ਰਿਹਾ ਸੰਸਾਰ ਦੀ। ਸ਼ੈਤਾਨ ਨੇ ਸੰਸਾਰ ਨੂੰ ਜਿਉਂਦਾ ਰੱਖਣਾ ਹੈ, ਸੰਸਾਰ ਨੂੰ ਏਦਾਂ ਹੀ ਰੱਖਣਾ ਹੈ, ਇਹ ਉਹਦੀ ਡਿਊਟੀ ਹੈ ਸ਼ੈਤਾਨ ਦੀ। ਸ਼ੈਤਾਨ ਦਾ ਰਾਜ ਇੱਥੇ ਹੀ ਰਹਿ ਸਕਦਾ ਸੰਸਾਰ 'ਚ। ਸ਼ੈਤਾਨ ਦਾ ਰਾਜ ਸੰਸਾਰ 'ਚ ਰਹਿ ਸਕਦਾ। ਜਿਨ੍ਹਾਂ ਨੇ ਰਾਜ ਰੱਖਣਾ ਇੱਥੇ, ਰਾਜ ਚਾਹੁੰਦੇ ਨੇ ਸੰਸਾਰ ਵਧੀਆ ਰਹੇ, ਉਹ ਸ਼ੈਤਾਨ ਹੀ ਹੈ ਉਹਨਾਂ ਦੇ ਅੰਦਰ, ਹੋਰ ਕੁਝ ਨਹੀਂ ਹੈ। ਦੂਏ ਕੌਣ ਨੇ? ਅਸਲ ਦੇ ਵਿੱਚ ਜਿਹੜਾ ਸੰਤ ਹੈ ਉਹੀ ਇਨਸਾਨ ਹੈ। ਜਿਹਨਾਂ ਦੇ ਅੰਦਰ ਸ਼ਾਂਤ ਹੋ ਗਈ ਅੱਗ ਤ੍ਰਿਸ਼ਨਾ ਦੀ, ਉਹ ਇਨਸਾਨ ਹੈ। ਸਾਧੂ ਹੁੰਦਾ ਸ਼ੈਤਾਨ, ਸਾਧੂ ਇਨਸਾਨ ਹੈ, ਸਾਕਤ ਸ਼ੈਤਾਨ ਹੈ। ਸਾਕਤ ਸ਼ੈਤਾਨ ਦਾ ਅਵਤਾਰ ਹੈ, ਸਾਧੂ ਇਨਸਾਨ ਹੈ। ਹਾਂਜੀ।
ਆਪ ਡੂਬੇ ਚਹੁ ਵੇਦ ਮਹਿ, ਚੇਲੇ ਦੀਏ ਬਹਾਏ।
ਹੁਣ ਜਿਨ੍ਹਾਂ ਨੇ ਮਨ ਮੂੰਡਿਆ ਨਹੀਂ,
ਕਬੀਰ ਮਾਇ ਮੁੰਡਉ ਤਿਹ ਗੁਰੂ ਕੀ ਜਾ ਤੇ ਭਰਮ ਨ ਜਾਏ।
ਮਨ ਮੂੰਡਿਆ ਨਹੀਂ, ਜੇ ਮਨ ਨਹੀਂ ਮੁੰਡਿਆ ਉਹਦੇ ਗੁਰੂ ਦੀ ਮਾਂ ਦਾ ਸਿਰ ਮੁੰਨ ਦੋ ਤੁਸੀਂ।
ਕੇਸ
ਉਹਨੇ ਮਨ ਨਹੀਂ ਨਾ ਮੰਨਿਆ, ਉਹਦੀ ਮਾਂ ਨੇ ਉਹਦਾ ਆਪਣੇ ਪੁੱਤ ਦਾ ਸਿਰ ਨਹੀਂ ਮੰਨਿਆ। ਉਹ ਜਿਹੜੀ ਝੰਡ ਦਿੰਦੇ ਨੇ, ਝੰਡ ਚੜਾਉਂਦੇ ਨੇ ਬੱਚਿਆਂ ਦੀ, ਉਹ ਕਾਹਤੇ ਆ ਆਹੀ ਗੱਲ ਹੈ, ਸਿਰ ਦੇ ਝੰਡ ਦੇ ਉਹ ਦੇਣ ਲੱਗੇ। ਉਹ ਜਿਹੜੇ ਸਿਰ ਦੇ ਵਾਲ ਬੱਚਿਆਂ ਦੇ ਦਿੰਦੇ ਨੇ, ਉਹ ਅਸਲ ਤਾਂ ਆਹ ਕੁਛ ਕਰਨਾ ਸੀ, ਮਨ ਮੁੰਡੇ ਉਹ ਮੱਤ ਨੇ, ਮਾਂ ਨੇ ਸਿਰ ਮੁੰਨਣਾ ਸੀ ਉਹਦਾ, ਅਸਲ ਦੇ ਵਾਲ ਦੇਣ ਲੱਗੇ ਦੇਵੀ ਨੂੰ। ਉਹ ਦੇਵੀ ਮਾਂ ਹੈ। ਇਹ ਕਿੱਥੋਂ ਆਈਆਂ ਨੇ ਪਿੱਛੋਂ ਗੱਲਾਂ, ਉਹੀ ਕਹਿ ਰਿਹਾ ਕਬੀਰ। ਧਰਮ ਦੇ ਵਿੱਚ ਝੰਡ ਜਿਹੜੀ ਹੈ ਲਾਹੁਣੀ ਕਿੱਥੋਂ ਆਈ ਹੈ? ਉਹ ਮਨ ਮਨ ਮੂੰਡਿਆ, ਛੋਟੀ ਉਮਰ 'ਚ ਮਨ ਮੂੰਡ ਦੇਣਾ ਸੀ ਬੱਚੇ ਦਾ, ਬੱਚੇ ਨੂੰ ਸੱਚ ਦਾ ਉਪਦੇਸ਼ ਦੇ ਦੇਣਾ ਸੀ ਤਾਂ ਧਰੂ ਪ੍ਰਹਲਾਦ ਬਣ ਜਾਂਦਾ। ਉਹ ਚੜਾਇਆ ਉੱਥੇ ਕੇਸ ਜਾ ਕੇ, ਕੇਸ ਮੁੰਡਾਏ ਕਾਏ, ਉਹ ਕੇਸ ਕਾਹਤੇ ਮੁੰਡ ਕੇ ਦੇਵੀ ਤੇ ਚੜ੍ਹਿਆ? ਇਹਦਾ ਮਨ ਮੁੰਡ ਕੇ ਚੜ੍ਹਦੇ ਦੇਵੀ ਤੇ।
ਜੇ ਉਹ ਦੇਵੀ ਖੁਸ਼ ਹੋ ਗਈ ਨਾ ਤੇ ਕੇਸਾਂ ਨਾਲ, ਉਹ ਫਿਰ ਦੇਵੀ ਮਾਂ ਦਾ ਸਿਰ ਮੁੰਨੋ। ਮਾਈ ਮੁੰਡੇ ਤੇ Guru ਕੀ,
Guru ਜਾ ਤੇ ਭਰਮ ਨਾ ਜਾਏ।
ਉਹ Guru ਨੇ ਉਹਨੂੰ ਮਾਂ ਮੰਨਿਆ ਹੈ ਨਾ ਦੇਵੀ ਨੂੰ, ਦੇਵੀ ਮਾਤਾ, ਸੰਤ ਨੇ ਦੇਵੀ ਮਾਤਾ ਨਾ। ਮਾਈ ਮੁੰਡੋ ਤੇ Guru ਕੀ, ਉਹ Guru ਉਹਨੂੰ ਮਾਈ ਨੂੰ ਦੱਸੋ ਇਹ ਮਾਈ ਜਿਹੜੀ ਹੈ ਇਹ ਤਾਂ ਡੁਪਲੀਕੇਟ ਹੈ, ਇਹਦਾ ਸ਼ੈਤਾਨ ਦੀ ਮਾਂ ਹੈ, ਇਨਸਾਨ ਦੀ ਮਾਂ ਨਹੀਂ ਹੈ, ਸ਼ੈਤਾਨ ਦੀ ਏਜੰਟ ਹੈ ਇਹ। ਮੁੰਨਿਆ ਗਿਆ ਸਰ, ਜਾਂ ਸ਼ੈਤਾਨ ਸਾਬਤ ਕਰਤਾ, ਇਹ ਤਾਂ ਸ਼ੈਤਾਨ ਦੀ ਮਾਂ ਹੈ, ਸ਼ੈਤਾਨ ਬਣਾਊਗੀ, ਇਨਸਾਨ ਨਹੀਂ ਬਣਾ ਸਕਦੀ ਇਹ। ਮਾਈ ਮੁੰਡੋ ਤੇ Guru ਕੀ ਜਾਤੇ ਭਰਮ ਨਾ ਜਾਏ, ਜਿਹਤੇ ਭਰਮ ਦਾ ਨਾਸ ਨਹੀਂ ਕਰਦੀ, ਉਹ ਭਰਮ ਦਾ ਨਾਸ ਕਰਨਾ ਸੀ ਉਹਦੇ ਅੰਦਰੋਂ ਬੱਚਿਆਂ ਦੇ।
ਜਾ ਤੇ ਭਰਮ ਨਾ ਜਾਏ।
ਤੁਸੀਂ ਸਿਰ ਮੁੰਨਤਾ।
ਆਪ ਡੂਬੇ ਚਹੁ ਵੇਦ ਮਹਿ, ਚੇਲੇ ਦੀਏ ਬਹਾਏ।
ਆਪ ਡੁੱਬੇ ਚੌ ਵੇਦ ਮੈਂ, ਚਾਰ ਵੇਦ ਪੜ੍ਹੀ ਜਾਂਦੇ ਨੇ ਬੈਠੇ, ਇੱਥੇ ਵੀ ਪੜ੍ਹੀ ਜਾਂਦੇ ਨੇ। ਪੰਥ ਪ੍ਰਕਾਸ਼ ਪੜ੍ਹ ਲਿਆ, ਉਹ ਪੜ੍ਹ ਲਿਆ, ਫਲਾਨਾ ਪੜ੍ਹ ਲਿਆ, ਸੁਬਾਹ ਕੁਛ ਪੜ੍ਹ ਲਿਆ, ਸ਼ਾਮ ਨੂੰ ਕੁਛ ਪੜ੍ਹ ਲਿਆ, ਆਪਾਂ ਵਿਰੋਧੀ। ਇਹ ਚਾਰ ਕਿਸਮ ਦੇ ਵੇਦ ਦੇ ਵਿੱਚ ਆਪ ਡੁੱਬੇ ਚੌ ਵੇਦ ਮੈਂ ਚੇਲੇ ਤੇ ਬਹਾਏ,
ਚੇਲੇ ਦੀਏ ਬਹਾਏ।
ਆਪ ਵੀ ਡੁੱਬ ਗਏ, ਸਿੱਖ ਵੀ ਡੋਬਤੇ, Sikhi ਵੀ ਡੋਬਤੀ।